ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਇੱਕ ਹੋਰ ਨਵੀਂ ਪੋਸਟ ਪਾਉਣ ਲੱਗੇ ਹਾਂ। ਅੱਜ ਪਾਉਣ ਲੱਗੇ ਹਾਂ ਅਸੀਂ ਵੀ ਜਦੋਂ ਬੰਦਾ ਜਿਉਂਦਾ ਹੁੰਦਾ ਹੈ, ਜਿਵੇਂ ਸਾਡੇ ਬਜ਼ੁਰਗ ਕੋਈ ਗੱਲ ਆਪਦੇ ਧੀਆਂ ਪੁੱਤਾਂ ਨੂੰ ਕਹਿੰਦੇ ਆ, ਤਾਂ ਉਹਨਾਂ ਦੀ ਜਿਉਂਦਿਆਂ ਦੀ ਕੋਈ ਗੱਲ ਨਹੀਂ ਮੰਨਦਾ। ਤਾਂ ਜਿਵੇਂ ਕਹਿੰਦੇ ਹੁੰਦੇ ਆ, ਪੰਜਾਬੀ ਦੀ ਇੱਕ ਕਹਾਵਤ ਹੈ ਵੀ ਜਿਉਂਦਿਆਂ ਦੀ ਕੋਈ ਗੱਲ ਨਾ ਮੰਨੇ, ਮਰਿਆਂ ਬਾਝੋਂ ਪੂਜਣ ਮਟੀਆਂ ਨੂੰ। ਤਾਂ ਇੱਥੇ ਲੋਕ ਆ ਜਿਹੜੇ ਜਦੋਂ ਬੰਦਾ ਮਰ ਜਾਂਦਾ ਹੈ ਤਾਂ ਜਿਉਂਦੇ ਦੀ ਕੋਈ ਤਾਰੀਫ ਨਹੀਂ ਕਰਦਾ। ਜਿਉਂਦੇ ਦਾ ਚਾਹੇ ਉਹ ਜਿੰਨੇ ਵੀ ਚੰਗੇ ਕੰਮ ਕਰਦਾ, ਉਹਦੇ ਜਿਉਂਦੇ ਨੂੰ ਨਹੀਂ ਕਹਿੰਦੇ ਵੀ ਉਹ ਬੰਦਾ ਬਹੁਤ ਵਧੀਆ ਭਾਈ, ਆਪਾਂ ਉਹਦੇ ਸਾਰੇ ਜਾਣੇ ਪਿੱਛੇ ਲੱਗ ਗਏ। ਚਾਹੇ ਉਹ ਦੇਸ਼ ਦੀ ਗੱਲ ਕਰਦਾ, ਪਿੰਡ ਦੀ ਗੱਲ ਕਰਦਾ ਜਾਂ ਪਿੰਡ ਦੀ ਭਲਾਈ ਦੀ ਗੱਲ ਕਰਦਾ, ਜੇ ਉਹਦੇ ਆਪਾਂ ਗੱਲ ਨੂੰ ਮੰਨੀਏ। ਤਾਂ ਬਾਅਦ ਵਿੱਚ ਕੀ ਹੁੰਦਾ, ਜਦੋਂ ਉਹ ਬੰਦਾ ਇਸ ਦੁਨੀਆ ਤੋਂ ਤੁਰ ਜਾਂਦਾ, ਮਗਰੋਂ ਪੱਲੀ ਤੇ ਬਹਿ ਕੇ ਆਉਂਦੇ ਆ, ਘਰਾਂ ਦੇ ਵਿੱਚ ਮਸੋਬ ਕਰਨ ਆਉਂਦੇ, ਮਾੜਾ ਹੋਇਆ। ਉਹ ਤਾਂ ਹੁਣ ਚੰਗਾ ਕਹੋ ਮਾੜਾ ਕਹੋ, ਤਾਂ ਦੁਨੀਆ ਤੋਂ ਤੁਰ ਗਿਆ। ਤੁਹਾਡੇ ਚੰਗੇ ਮਾੜੇ ਕਹਿਣ ਦੇ ਨਾਲ ਤਾਂ ਉਹਦੇ ਤੇ ਕੋਈ ਅਸਰ ਨਹੀਂ ਹੋਣਾ। ਤਾਂ ਉਦੋਂ ਬਾਅਦ ਕੀ ਹੁੰਦਾ ਫਿਰ, ਮਰੇ ਦੇ ਬਾਅਦ ਜਿਹੜਾ ਇਕੱਠ ਹੁੰਦਾ ਮਗਰ, ਤੇ ਜੇ ਜਿਉਂਦੇ ਦੇ ਮਗਰ ਇਕੱਠ ਵਿਖਾਇਆ ਜਾਵੇ ਤਾਂ ਦੇਸ਼ ਦਾ ਭਲਾ ਹੋ ਸਕਦਾ, ਨਗਰਾਂ ਦਾ ਭਲਾ ਹੋ ਸਕਦਾ। ਮਰਿਆਂ ਬਾਅਦ ਇਕੱਠ ਵਿਖਾਉਣ ਦਾ ਤਾਂ ਕੋਈ ਫਾਇਦਾ ਨਹੀਂ। ਮਰੇ ਤੋਂ ਬਾਅਦ ਚਾਹੇ ਉਹਨੂੰ ਤੁਸੀਂ ਪੰਜਾਹ ਬੰਦੇ ਜਾ ਕੇ ਸਾੜ ਆਓ, ਚਾਹੇ ਪੰਜ ਸੌ ਬੰਦਾ ਜਾ ਕੇ ਸਾੜ ਆਓ, ਲਾਉਣੀ ਤਾਂ ਅੱਗ ਹੀ ਹੈ। ਕੋਈ ਉਹਦੇ ਵਿੱਚ ਐਂ ਤਾਂ ਹੁੰਦਾ ਨਹੀਂ ਵੀ ਜਿਹਦੇ ਮਗਰ ਹਜ਼ਾਰ ਜਾ ਵੜਿਆ ਉਹ ਸੁਰਗਾਂ ਨੂੰ ਜਾ ਵੜੂਗਾ, ਤੇ ਜਿਹੜਾ ਪੰਜਾਹ ਜਾਣੇ ਮਗਰ ਜਾ ਕੇ ਅੱਗ ਲਾਏ ਉਹ ਮਤਲਬ ਵੀ ਸੁਰਗਾਂ ਨੂੰ ਨਹੀਂ ਜਾਊਗਾ। ਉਹ ਤਾਂ ਆਪਦੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਜਾਣਾ ਹੈ। ਪਰ ਇੱਥੇ ਦੁਨੀਆ ਦੀ ਜਿਹੜੀ ਫਿਕਰਤ ਹੈ, ਦੁਨੀਆ ਦੀ ਫਿਕਰਤ ਕੀ ਹੈ ਵੀ ਮਰਿਆਂ ਬਾਅਦੋਂ ਇਕੱਠ ਵਿਖਾਉਂਦੇ ਆ। ਮਰਿਆਂ ਬਾਝੋਂ ਇਕੱਠ ਨਹੀਂ ਵਿਖਾਉਣਾ ਚਾਹੀਦਾ। ਜੇ ਕੋਈ ਦੁਨੀਆ ਦੇ ਵਿੱਚ ਚੰਗਾ ਕੰਮ ਕਰਦਾ ਹੈ, ਉਹਦੇ ਜਿਉਂਦੇ ਦਾ ਸਾਥ ਦੇਣਾ, ਉਹਦੇ ਜਿਉਂਦੇ ਦੀ ਗੱਲ ਮੰਨਣੀ, ਇਹੀ ਆਉਣ ਵਾਲੀਆਂ ਪੀੜ੍ਹੀਆਂ ਦਾ ਭਲਾ ਹੋ ਸਕਦਾ। ਤੇ ਮਗਰੋਂ ਬਾਅਦ ਫਿਰ ਪੱਲੀਆਂ ਤੇ ਬਹਿ ਕੇ ਮਸੋਬ ਕਰਨਾ, ਚੰਗਾ ਹੁੰਦਾ ਸੀ। ਹੁਣ ਮੈਂ ਆਪ ਦੀ ਗੱਲ ਕਰਦਾ ਵੀ ਮੈਂ ਜਦੋਂ ਇਸ ਦੁਨੀਆ ਤੋਂ ਗਿਆ, ਮਗਰੋਂ ਪੱਲੀਆਂ ਤੇ ਬਹਿ ਕੇ ਚੰਗਾ ਕਹਿਣ ਦਾ ਤਾਂ ਕੋਈ ਗੱਲ ਨਹੀਂ ਗੀ, ਜਾਂ ਮਗਰੋਂ ਇਕੱਠ ਵਿਖਾਉਣ ਦਾ ਤਾਂ ਮਰੇ ਤੋਂ ਬਾਅਦ ਇਕੱਠ ਵਿਖਾਉਣ ਦਾ ਤਾਂ ਕੋਈ ਫਾਇਦਾ ਨਹੀਂ। ਅੱਜ ਜਿਉਂਦੇ ਬੰਦੇ ਦੀ ਗੱਲ ਮੰਨਣੀ ਚਾਹੀਦੀ ਹੈ, ਚਾਹੇ ਕੋਈ ਵੀ ਹੈ, ਚਾਹੇ ਉਹ ਦੁਨੀਆ ਦੀ ਗੱਲ ਕਰਦਾ ਹੈ, ਚਾਹੇ ਦੇਸ਼ ਦੀ ਗੱਲ ਕਰਦਾ ਹੈ, ਚਾਹੇ ਕਿਸੇ ਦਾ ਬਜ਼ੁਰਗ ਆਪਦੇ ਪੁੱਤਾਂ ਨੂੰ ਚੰਗੀ ਗੱਲ ਕਹਿੰਦਾ, ਉਹਦੇ ਜਿਉਂਦੇ ਦੀ ਗੱਲ ਮੰਨਣੀ। ਮਰੇ ਤੋਂ ਬਾਅਦ ਕਹਿ ਦਿੰਦੇ ਆ ਸਾਡਾ ਬਾਪੂ ਐਂ ਕਹਿੰਦਾ ਹੁੰਦਾ ਸੀ, ਸਾਡਾ ਬਾਪੂ ਐਂ ਕਹਿੰਦਾ ਹੁੰਦਾ ਸੀ। ਜਦੋਂ ਮੌਜੂਦ ਹੁੰਦਾ ਉਦੋਂ ਕੋਈ ਗੱਲ ਨਹੀਂ ਮੰਨਦੇ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਕਿਉਂਕਿ ਮਾਫੀ ਚਾਹੁੰਦੇ ਆ। ਤੇ ਅਸੀਂ ਅੱਜ ਨੌਜਵਾਨ ਪੀੜ੍ਹੀ ਨੂੰ ਤੇ ਜਗਤ ਦੇ ਲੋਕਾਂ ਨੂੰ ਇਹੋ ਹੀ ਗੱਲ ਕਹਿਣੀ ਚਾਹੁੰਦੇ ਆ ਵੀ ਜਿਹੜਾ ਕੋਈ ਚੰਗੇ ਕੰਮ ਕਰਾਉਂਦਾ ਹੈ, ਚੰਗਿਆਂ ਕੰਮਾਂ ਦੀ ਸਿੱਖਿਆ ਦਿੰਦਾ ਹੈ, ਤੁਹਾਨੂੰ ਚੰਗਿਆਂ ਕੰਮਾਂ ਵੱਲ ਪ੍ਰੇਰਿਤ ਕਰਦਾ ਹੈ, ਕੋਈ ਸੰਤ ਮਹਾਤਮਾ ਹੈ, ਕੋਈ ਵੀ ਹੈ, ਉਹਦੀ ਗੱਲ ਮੰਨੋ ਜਿਹੜਾ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਬਾਰੇ ਗੱਲ ਕਹਿੰਦਾ ਹੈ, ਚਾਹੇ ਤੁਹਾਡਾ ਕੋਈ ਬਜ਼ੁਰਗ ਹੈ, ਚਾਹੇ ਕੋਈ ਨਗਰ ਵਾਸੀ ਹੈ। ਤਾਂ ਮੈਂ ਇਹੋ ਹੀ ਬੇਨਤੀ ਕਰਦਾ ਵੀ ਅਸੀਂ ਪਿਛਲੇ ਲੰਮੇ ਸਮੇਂ ਤੋਂ ਬਹੁਤ ਹੀ ਜਾਣੀ ਕਿ ਪਿੰਡ ਦੀ ਆਵਾਜ਼, ਚੰਗੇ ਕੰਮਾਂ ਦੀ ਆਵਾਜ਼ ਉਠਾਉਂਦੇ ਆ, ਕਰਦੇ ਵੀ ਆਪਦੇ ਹੱਥੀਂ, ਆਪਦੇ ਕੋਲੋਂ ਪੈਸਾ ਲਾ ਕੇ ਵੀ ਚੰਗੇ ਕੰਮ ਕਰਦੇ ਆ, ਪਰ ਹੁਣ ਕੋਈ ਨਹੀਂ ਗੱਲ ਮੰਨਦਾ। ਤਾਂ ਮਰਿਆਂ ਤੋਂ ਬਾਅਦ ਫਿਰ ਕਹਿੰਦੇ ਹੁੰਦੇ ਆ ਜਿਉਂਦਿਆਂ ਦੀ ਕੋਈ ਗੱਲ ਨਾ ਮੰਨੇ, ਮਰਿਆਂ ਬਾਝੋਂ ਪੂਜਣ ਮਟੀਆਂ ਨੂੰ। ਮਗਰੋਂ ਮਟੀਆਂ ਬਣਾ ਕੇ ਪੂਜਣ ਦਾ ਤਾਂ ਕੋਈ ਫਾਇਦਾ ਨਹੀਂ। ਜਿਉਂਦਿਆਂ ਦੀ ਗੱਲ ਮੰਨਿਆ ਕਰੋ। ਜਦੋਂ ਕੋਈ ਜਿਉਂਦਾ ਹੁੰਦਾ ਧਰਤੀ ਦੇ ਉੱਤੇ, ਜਿਉਂਦਾ ਜੀ ਕੋਈ ਗੱਲ ਕਹਿੰਦਾ ਨਾ, ਉਹਦੀ ਜਿਉਂਦੇ ਦੀ ਗੱਲ ਮੰਨਿਆ ਕਰੋ। ਮਗਰੋਂ ਪਛਤਾਉਣ ਦਾ ਕੀ ਫਾਇਦਾ, ਜਦੋਂ ਉਹ ਤੁਰ ਗਿਆ ਮਗਰੋਂ ਪਛਤਾਈ ਜਾਣਾ, ਜੇ ਆਪਾਂ ਐਂ ਕਰ ਲੈਂਦੇ, ਐਂ ਕਰ ਲੈਂਦੇ। ਨਹੀਂ, ਇਹ ਤੇ ਗੱਲਾਂ ਸਾਰੀਆਂ ਗਲਤ ਹੈ, ਜਿਉਂਦੇ ਦੀ ਗੱਲ ਮੰਨੋ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਚੈਨਲ ਨਾਲ ਜੁੜੋ। ਸਾਡੀਆਂ ਜਿਹੜੀਆਂ ਵੀਡੀਓ ਤੁਸੀਂ ਪਰਿਵਾਰ ਦੇ ਵਿੱਚ ਬਹਿ ਕੇ ਵੀ ਸੁਣ ਸਕਦੇ ਆ, ਤੁਹਾਡੇ ਆਉਣ ਵਾਲੇ ਭਵਿੱਖ ਦੇ ਬਦਲੇ ਆ, ਪੰਜਾਬ ਦੇ ਬਦਲੇ ਆ, ਗਲੀਆਂ ਬਦਲੇ ਆ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।